ਇਹ ਟੁੱਟੇ ਹੋਏ ਨਿਸ਼ਾਨ ਸਾਹਿਬ ਦੀਆਂ, ਇਹ ਜਨੇਰੀਆਂ ਸਕੂਲ ਦੇ ਵਿੱਚ ਬਸਤੀ ਆ, ਉੱਥੋਂ ਦੀਆਂ ਫੋਟੋਆਂ। ਇਹਨੂੰ ਫਰੀਦਕੋਟ ਜ਼ਿਲ੍ਹਾ ਲੱਗਦਾ ਤੇ ਫਿਰੋਜ਼ਪੁਰ ਤੋਂ ਮੁਕਤਸਰ ਰੋਡ ਆ। ਜਨੇਰੀਆਂ ਤੋਂ ਜਨੇਰੀਆਂ ਪਿੰਡ ਤੋਂ ਕਿਲੋਮੀਟਰ ਵਾਟ, ਸੰਗਰਾਹੂਰ ਤੋਂ ਦੋ ਕਿਲੋਮੀਟਰ ਵਾਟ, ਡੋੜ ਤੋਂ ਵੀ ਦੋ ਤੇ ਢਿਲਵਾਂ ਦੇ ਵੀ ਜਮਾਂ ਕੋਲੇ ਆ ਤੇ ਸਾਦਿਕ ਤੋਂ ਚਾਰ ਕਿਲੋਮੀਟਰ ਇਹ ਬਸਤੀ ਪੈਂਦੀ ਆ। ਇੱਥੇ ਪਹਿਲਾਂ ਇੱਕ ਨਿਹੰਗ ਸਿੰਘ ਸੇਵਾ ਕਰਦੇ ਸੀ, ਜੋ ਕਿ ਹੁਣ ਗੁਜ਼ਰ ਚੁੱਕੇ ਆ। ਉਹਨਾਂ ਦਾ ਜਾਂ ਬੇਟਾ ਜਾਂ ਜਵਾਈ ਆ, ਉਹ ਇੱਥੇ ਰਹਿ ਰਿਹਾ, ਪਰ ਉਹ ਕਿਤੇ ਹੋਰ ਡਿਊਟੀ ਕਰਦਾ ਸ਼ਹਿਰ ਬਜੀਦਪੁਰ ਸਾਹਿਬ। ਇੱਥੇ ਸਾਂਭ ਸੰਭਾਲ ਨਹੀਂ ਹੋ ਰਹੀ ਤੇ ਨਿਸ਼ਾਨ ਸਾਹਿਬ ਹਨੇਰੀ ਕਰਕੇ, ਸਮੇਂ ਕਰਕੇ ਟੁੱਟ ਚੁੱਕਿਆ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੀ ਇੱਕ ਇੱਥੇ ਕਮਰਾ ਹੀ ਆ, ਨਾ ਕੋਈ ਕੈਮਰੇ ਆ, ਨਾ ਕੋਈ ਸਾਂਭ ਸੰਭਾਲ, ਨਾ ਕੋਈ ਜ਼ਿੰਮੇਵਾਰੀ। ਇੱਥੇ ਕੱਲ੍ਹ ਨੂੰ ਕੋਈ ਵੀ ਘਟਨਾ ਵਾਪਰ ਸਕਦੀ, ਕਿਉਂਕਿ ਹਰਿਮੰਦਰ ਸਾਹਿਬ ਤੱਕ ਬੇਅਦਬੀਆਂ ਹੋ ਚੁੱਕੀਆਂ। ਜੇ ਕੋਈ ਘਟਨਾ ਵਾਪਰ ਗਈ, ਆਪਾਂ ਕੱਲ੍ਹ ਨੂੰ ਥਾਣੇ ਘੇਰਾਂਗੇ, ਦਰੀਆਂ ਵਿਛਾਵਾਂਗੇ। ਜਿਹੜੀਆਂ ਇੱਥੇ ਵੀਹ ਕਿਲੋਮੀਟਰ ਦੇ ਅੰਦਰ ਅੰਦਰ ਜਾਂ ਬਾਹਰ ਵੀ ਸੰਗਤਾਂ ਰਹਿੰਦੀਆਂ, ਪੰਥਕ ਆਦਮੀ ਰਹਿੰਦੇ ਆ, ਬੰਦੇ ਰਹਿੰਦੇ ਆ ਜ਼ਿੰਮੇਵਾਰ, ਉਹਨਾਂ ਨੂੰ ਬੇਨਤੀ ਇਹ ਆ ਕਿ ਜਾ ਕੇ ਇੱਕ ਵਾਰੀ ਪਤਾ ਕਰੋ ਕੀ ਕਹਿੰਦੇ ਆ ਬਸਤੀ ਦੇ ਲੋਕ ਜਾਂ ਇੱਥੇ ਸਾਂਭ ਸੰਭਾਲ ਵਾਲੇ ਲੋਕ। ਜੇਕਰ ਉਹਨਾਂ ਨੇ ਕੋਈ ਜ਼ਿੰਮੇਵਾਰੀ ਲਈ ਤਾਂ ਠੀਕ ਆ, ਬਹੁਤ ਵਧੀਆ ਗੱਲ ਆ, ਸੇਵਾ ਕਰਨ ਦੇਣੀ ਚਾਹੀਦੀ ਆ, ਜਾਂ ਕੋਈ ਵੀ ਤੁਸੀਂ ਫੈਸਲਾ ਲਓ। ਜੇਕਰ ਉਹਨਾਂ ਨੇ ਕਿਹਾ ਵੀ ਸਾਡੇ ਵੱਸੋਂ ਬਾਹਰ ਆ, ਤਾਂ ਮਹਾਰਾਜ ਦੇ ਸਰੂਪ ਇੱਥੋਂ ਲੈ ਆਉਣੇ ਚਾਹੀਦੇ ਆ। ਕੱਲ੍ਹ ਨੂੰ ਕੋਈ ਘਟਨਾ ਵਾਪਰਦੀ, ਆਪਾਂ ਫਿਰ ਕਵਾਂਗੇ ਸਾਡੇ ਨਾਲ ਧੱਕਾ ਹੋ ਗਿਆ, ਥਾਣੇ ਘੇਰਾਂਗੇ, ਬਹੁਤ ਕੁਝ ਹੁੰਦਾ ਬਾਅਦ ਵਿੱਚ। ਪਰ ਜੇ ਹੱਥ ਨਹੀਂ ਆਉਂਦੀ, ਹੱਥ ਬੰਨ੍ਹ ਕੇ ਬੇਨਤੀ ਇਹ ਆ ਕਿ ਆਪਦੀਆਂ ਜ਼ਿੰਮੇਵਾਰੀਆਂ ਸਮਝ ਕੇ ਘੱਟੋ ਘੱਟ ਗੁਰੂ ਮਹਾਰਾਜ ਦੀ ਸੇਵਾ ਦੇ ਵਿੱਚ ਆਪਾਂ ਕੁਤਾਹੀ ਨਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।